Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ। Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਠੰਡ ਨੇ ਲਗਾਤਾਰ ਜ਼ੋਰ ਫੜ ਲਿਆ ਹੈ। ਇਸ ਵੇਲੇ ਹੱਥ ਪੈਰ ਠਰਨ ਲੱਗ ਪਏ ਨੇ। ਠੰਡ ਜਿਹੜੀ ਹੈ ਉਹ ਆਪਣੇ ਅਸਲੀ ਰੂਪ ਦੇ ਵਿੱਚ ਆ ਚੁੱਕੀ ਹੈ। ਫਿਲਹਾਲ ਵੱਧ ਤੋਂ ਵੱਧ ਤਾਪਮਾਨ ਆਮ ਦੇ ਨੇੜੇ ਹੈ, ਹਾਲਾਂਕਿ ਘੱਟੋ ਘੱਟ ਤਾਪਮਾਨ ਆਮ ਤੋਂ ਘੱਟ ਦਰਜ ਕੀਤਾ ਜਾ ਰਿਹਾ ਹੈ। ਇਸ ਹਫਤੇ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਸ਼ਨੀਵਾਰ ਨੂੰ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਤੀਹ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜਦਕਿ ਘੱਟੋ ਘੱਟ ਤਾਪਮਾਨ ਪੰਜ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਸੋ ਘੱਟੋ ਘੱਟ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਕਾਰਨ Punjab ਦੇ ਵਿੱਚ ਠੰਡ ਦਾ ਅਸਰ ਹੈ ਜਿਹੜਾ ਵੱਧ ਗਿਆ। ਸਵੇਰੇ ਸ਼ਾਮ ਹੱਥ ਪੈਰ ਠਰ ਰਹੇ ਨੇ, ਲੋਕਾਂ ਨੇ ਗਰਮ ਜੁਰਾਬਾਂ ਅਤੇ ਗਰਮ ਦਸਤਾਨੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਸੜਕਾਂ ਦੇ ਕਿਨਾਰੇ ਤੇ ਸ਼ਹਿਰਾਂ ਦੇ ਵਿੱਚ, ਲੁਧਿਆਣਾ, ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਲੋਕ ਸਵੇਰ ਸਾਰ ਅੱਗ ਸੇਕਦੇ ਵੀ ਦੇਖੇ ਜਾ ਰਹੇ ਨੇ। ਸਵੇਰ ਅਤੇ ਰਾਤ ਨੂੰ ਲੋਕ ਸੜਕਾਂ ਤੇ ਸੌਣ ਵਾਲੇ, ਰਿਕਸ਼ਾ ਚਲਾਉਣ ਵਾਲੇ ਅਤੇ ਆਮ ਮਜ਼ਦੂਰ ਵਰਗ ਅੱਗ ਜਲਾ ਕੇ ਸੇਕਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਆਮ ਆਦਮੀ ਦਾ, ਗਰੀਬ ਬੰਦੇ ਦਾ ਜੋ ਜੀਵਨ ਯਾਪਨ ਹੈ ਉਹ ਵੀ ਮੁਸ਼ਕਿਲ ਹੋਇਆ, ਕਿਉਂਕਿ ਠੰਡ ਜਦੋਂ ਵੱਧ ਜਾਂਦੀ ਹੈ ਤਾਂ ਬੇਘਰ ਲੋਕ ਨੇ ਜਿਹੜੇ, ਉਹਨਾਂ ਨੂੰ ਆਪਣਾ ਗੁਜ਼ਾਰਾ ਕਰਨ ਦੇ ਲਈ, ਠੰਡ ਤੋਂ ਬਚਣ ਦੇ ਲਈ ਅੱਗ ਜਲਾਉਣੀ ਪੈਂਦੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਤਸਵੀਰਾਂ ਨੇ ਉਹ ਵੀ ਸਾਹਮਣੇ ਆਈਆਂ ਨੇ ਲੁਧਿਆਣਾ, ਜਲੰਧਰ ਤੋਂ, ਜਿੱਥੇ ਗਰੀਬ ਵਰਗ ਦੇ ਲੋਕ ਅੱਗ ਜਲਾ ਕੇ ਅੱਗ ਸੇਕਦੇ ਹੋਏ ਨਜ਼ਰ ਆ ਰਹੇ ਨੇ। ਘਰਾਂ ਦੇ ਵਿੱਚ ਵੀ ਲੋਕਾਂ ਨੇ ਅੱਗ ਸੇਕਣ ਦੇ ਲਈ ਬਾਲਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਰਾਤ ਦੇ ਵੇਲੇ ਅਤੇ ਸਵੇਰ ਸਾਰ ਤਾਪਮਾਨ ਹੈ ਜਿਹੜਾ ਬੇਹੱਦ ਘੱਟ ਹੁੰਦਾ ਹੈ। ਧੁੰਦ ਵੀ ਪੈ ਰਹੀ ਹੈ, ਹਾਲਾਂਕਿ ਧੁੰਦ ਉਸ ਤਰੀਕੇ ਦੇ ਨਾਲ ਸੰਘਣੀ ਧੁੰਦ ਨਹੀਂ ਪੈ ਰਹੀ, ਪਰ ਪੈ ਰਹੀ ਇਸ ਧੁੰਦ ਨੇ ਵਿਜ਼ੀਬਿਲਟੀ ਜ਼ਰੂਰ ਘਟਾਈ ਹੈ, ਜਿਸ ਕਾਰਨ ਸਵੇਰ ਅਤੇ ਸ਼ਾਮ ਨੂੰ ਜੋ ਟ੍ਰੈਫਿਕ ਚੱਲਦੀ ਹੈ, ਜੋ ਯਾਤਾਯਾਤ ਸਾਡਾ ਚੱਲਦਾ ਹੈ, ਉਹਦੇ ਵਿੱਚ ਜ਼ਰੂਰ ਉਸ ਦੀ ਰਫ਼ਤਾਰ ਦੇ ਵਿੱਚ ਕਮੀ ਆਈ ਹੈ। ਸੋ ਧੁੰਦ ਨੇ ਆਪਣਾ ਅਸਰ ਤਾਂ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਪਰ ਸੰਘਣੀ ਧੁੰਦ ਅਜੇ ਉਸ ਕਦਰ ਨਹੀਂ ਪੈ ਰਹੀ ਕਿ ਧੁੰਦ ਦੇ ਵਿੱਚ ਨਮੀ ਜ਼ਿਆਦਾ ਹੋਵੇ ਅਤੇ ਪ੍ਰਦੂਸ਼ਣ ਵੀ ਘਟੇ। ਪ੍ਰਦੂਸ਼ਣ ਫਿਲਹਾਲ ਕਈ ਸ਼ਹਿਰਾਂ ਦੇ ਵਿੱਚ ਅਜੇ ਜਿਉਂ ਦਾ ਤਿਉਂ ਕਾਇਮ ਹੈ। Punjab ਦੇ ਪੂਰਬੀ ਜ਼ਿਲ੍ਹਿਆਂ ਦੀ ਜੇਕਰ ਗੱਲ ਕਰੀਏ ਤਾਂ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਚੌਵੀ ਤੋਂ ਛੱਬੀ ਡਿਗਰੀ ਸੈਲਸੀਅਸ ਤੱਕ ਰਹਿਣ ਦੀ ਉਮੀਦ ਹੈ, ਜਦਕਿ ਬਾਕੀ ਸੂਬੇ ਦੇ ਵਿੱਚ ਘੱਟ ਵੱਧ ਤੋਂ ਵੱਧ ਤਾਪਮਾਨ ਛੱਬੀ ਤੋਂ ਅਠਾਈ ਡਿਗਰੀ ਦੇ ਵਿਚਕਾਰ ਰਹਿਣ ਦੀ ਪੇਸ਼ਨਗੋਈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਸੋ ਇਸ ਹਫ਼ਤੇ ਸੂਬੇ ਭਰ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਆਮ ਪੱਧਰ ਤੱਕ ਰਹਿਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਉੱਤਰੀ ਅਤੇ ਦੱਖਣੀ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਛੇ ਤੋਂ ਅੱਠ ਡਿਗਰੀ ਸੈਲਸੀਅਸ ਅਤੇ ਬਾਕੀ ਹਿੱਸਿਆਂ ਦੇ ਵਿੱਚ ਅੱਠ ਤੋਂ ਦਸ ਡਿਗਰੀ ਸੈਲਸੀਅਸ ਤੱਕ ਘੱਟੋ ਘੱਟ ਤਾਪਮਾਨ ਰਹਿਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ ਇਸ ਹਫ਼ਤੇ Punjab ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਘੱਟ ਹੈ। ਔਸਤ ਮੁਕਾਬਲਤਨ ਜਿਹੜੀ ਠੰਡ ਹੈ ਉਹ ਔਸਤ ਦੇ ਨਜ਼ਦੀਕ ਰਹੇਗੀ। ਠੰਡ ਹੈ ਜਿਹੜੀ ਦਿਨੋ ਦਿਨ ਜ਼ੋਰ ਫੜਦੀ ਜਾ ਰਹੀ ਹੈ। ਨਵੰਬਰ ਦੇ ਅੱਧ ਦੇ ਵਿੱਚ ਠੰਡ ਨੇ ਆਪਣਾ ਵਿਆਪਕ ਪੱਧਰ ਤੇ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਆਉਂਦੇ ਦਿਨਾਂ ਦੇ ਵਿੱਚ ਉੱਚੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਵੀ ਹੋ ਸਕਦੀ ਹੈ। ਜੇਕਰ ਬਰਫ਼ਬਾਰੀ ਹੁੰਦੀ ਹੈ ਤਾਂ ਠੰਡ ਹੈ ਜਿਹੜੀ ਵੱਧ ਤੋਂ ਵੱਧ ਤਾਪਮਾਨ Punjab ਦੇ ਵਿੱਚ ਹੋਰ ਵੀ ਘਟ ਜਾਵੇਗਾ, ਜੋ ਕਿ ਚੌਵੀ ਪੱਚੀ ਦੇ ਨਜ਼ਦੀਕ ਆ ਸਕਦਾ ਹੈ। ਸੋ ਠੰਡ ਜ਼ੋਰ ਫੜਦੀ ਜਾ ਰਹੀ ਹੈ, ਠੰਡ ਨੇ ਆਪਣਾ ਅਸਰ ਵੀ ਦਿਖਾਉਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਦੇ ਕੱਪੜੇ ਖਾਸ ਤੌਰ ਤੇ ਬਦਲ ਗਏ ਨੇ। ਲੋਕਾਂ ਨੇ ਗਰਮ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਗਰਮ ਜੁਰਾਬਾਂ, ਟੋਪੀਆਂ ਅਤੇ ਦਸਤਾਨੇ ਪਾਏ ਹੋਏ ਲੋਕ ਸਵੇਰੇ ਸ਼ਾਮ ਨਜ਼ਰ ਆ ਰਹੇ ਨੇ। ਹਾਲਾਂਕਿ ਦੁਪਹਿਰ ਵੇਲੇ ਉਨੀ ਜ਼ਿਆਦਾ ਸਰਦੀ ਨਹੀਂ ਹੁੰਦੀ, ਸੋ ਦੁਪਹਿਰ ਵੇਲੇ ਤਾਪਮਾਨ ਹੈ ਜਿਹੜਾ ਵੱਧ ਤੋਂ ਵੱਧ ਤਾਪਮਾਨ ਤੀਹ ਦੇ ਨੇੜੇ ਵੀ ਲੱਗ ਜਾਂਦਾ। ਸੋ ਇਸ ਕਰਕੇ ਸਵੇਰ ਸ਼ਾਮ ਦੀ ਠੰਡ ਅਜੇ ਮਹਿਸੂਸ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਵੇਗੀ ਤੇ ਵਿਆਪਕ ਪੱਧਰ ਤੇ ਠੰਡ ਆਪਣਾ ਅਸਰ ਦਿਖਾਉਣਾ ਸ਼ੁਰੂ ਕਰੇਗੀ।